ਉਹ ਕਿਤੇ ਨਾ ਕਿਤੇ ਫੇਵਰੇਬਲ ਨਹੀਂ ਸੀਗਾ, ਲੇਕਿਨ ਕ੍ਰਾਸ VOTING ਦੇ ਦਮ ਤੇ BJP ਜਿਹੜੀ ਹੈਗੀ ਹੈ ਮੇਅਰ ਬਣਾਉਣ 'ਚ ਕਾਮਯਾਬ ਹੋਈ ਹੈ। ਬਾਹਰ ਦਾ ਮਾਹੌਲ ਹੈ, BJP ਦੇ ਸਮਰਥਕ ਬਾਹਰ ਜੁਟੇ ਹੋਏ ਨੇ ਐਮਸੀ ਆਫਿਸ ਦੇ ਬਾਹਰ, ਲਗਾਤਾਰ ਨਾਅਰੇਬਾਜ਼ੀ, ਜਸ਼ਨ, ਜੋਸ਼ ਔਰ ਕੋਰਟ ਵਿੱਚ ਤੱਕ ਇਹ ਮਾਮਲਾ ਪਹੁੰਚਿਆ, ਹਾਈ ਕੋਰਟ ਗਿਆ, ਸੁਪਰੀਮ ਕੋਰਟ ਗਿਆ, ਤਮਾਮ ਜਿਹੜੇ ਉਤਾਰ ਚੜਾਅ ਇਸ ਇਲੈਕਸ਼ਨ ਹੈ ਦੇਖੇ ਨੇ। ਤੇ ਗੱਲ ਵੀ ਕੋਸ਼ਿਸ਼ ਕਰਾਂਗੇ, ਅਰੁਣ ਸੂਦ ਜਿਹੜੇ ਖੜੇ ਨੇ, ਸਾਬਕਾ ਪ੍ਰਧਾਨ ਨੇ, ਉਹ ਵੀ ਇੱਥੇ ਮੌਜੂਦ ਨੇ, ਕਿਉਂਕਿ ਸਾਰੇ ਲੀਡਰ ਜਿੱਦਾਂ ਹੀ ਅਜੇ ਕਾਊਂਟਿੰਗ ਖਤਮ ਹੋਈ, ਸਾਰੇ ਲੀਡਰ ਇੱਥੇ ਪਹੁੰਚੇ, ਤਮਾਮ ਸਮਰਥਕ ਇੱਥੇ ਪਹੁੰਚੇ ਹੋਏ ਨੇ ਤੇ ਅਰੁਣ ਸੂਦ ਇੱਥੇ ਮੌਜੂਦ ਨੇ, ਪ੍ਰਧਾਨ, ਸਾਬਕਾ ਪ੍ਰਧਾਨ ਨੇ ਅਰੁਣ ਸੂਦ। ਤੁਸੀਂ ਕਹਿ ਰਹੇ ਸੀਗੇ ਕਿ ਰੋਚਕ ਹੋਣਗੇ, ਹੋ ਗਿਆ?
ਮੈਂ ਤੁਹਾਨੂੰ ਜੋ ਕਿਹਾ ਸੀਗਾ, ਮੈਂ ਉਹਦਾ ਕੋਈ ਆਧਾਰ ਸੀਗਾ। ਨੰਬਰ 1, ਇਹ ਨੀਤੀਗਤ ਅਲਾਈਅੰਸ ਨਹੀਂ ਸੀਗਾ, ਇਹ ਅਨਹੋਲੀ ਅਲਾਈਅੰਸ ਸੀ। ਇਹ ਅਸੀਂ ਨਹੀਂ, ਇਹਨਾਂ ਦੇ ਕਾਉਂਸਲਰ, ਇਹਨਾਂ ਦੇ ਨੇਤਾ ਵੀ ਕਹਿ ਰਹੇ ਸੀ, ਉਹਨਾਂ ਨੂੰ ਵੀ ਐਕਸੈਪਟੇਬਲ ਨਹੀਂ ਸੀ। ਦੂਸਰਾ ਗੱਲ ਸੀ ਕਿ ਇੱਕ ਸਾਲ ਤੋਂ ਇਹਨਾਂ ਕਾਂਗਰਸ ਪਾਰਟੀ ਔਰ ਆਮ ਆਦਮੀ ਪਾਰਟੀ ਦੇ ਮੇਅਰ ਦਾ ਕੁਸ਼ਾਸਨ ਔਰ ਭ੍ਰਸ਼ਟਾਚਾਰ ਕੌਂਸਲਰਾਂ ਲਈ ਇੱਕ ਬਹੁਤ ਵੱਡਾ ਮੁੱਦਾ ਬਣਿਆ। ਉਹਨਾਂ ਨੇ ਸ਼ਰੇਆਮ ਸਦਨ ਦੇ ਵਿੱਚ ਕਿਹਾ ਸੀਗਾ ਕਿ ਸਾਡੇ ਵਾਰਡਾਂ ਦੇ ਕੰਮ ਨਹੀਂ ਹੋ ਰਹੇ। ਅਗਲੇ ਸਾਲ ਜਨਰਲ ਚੁਣਾਵ ਹੈ, ਉਹਨਾਂ ਨੂੰ ਲੱਗਦਾ ਸੀਗਾ ਕਿ ਅਸੀਂ ਹਾਰਨ ਵਾਲੇ ਹਾਂ। ਉਹ ਚਾਹੁੰਦੇ ਸੀਗੇ ਕਿ ਭਾਰਤੀ ਜਨਤਾ ਪਾਰਟੀ ਜਿਹੜੀ ਆ ਉਹ ਸੁਸ਼ਾਸਨ ਦੇ ਲਈ ਜਾਣੀ ਜਾਂਦੀ ਹੈ, ਇਸ ਕਰਕੇ ਉਹਨਾਂ ਨੇ ਆਪਣੀ ਅੰਤਰਾਤਮਾ ਦੀ ਆਵਾਜ਼ ਨਾਲ ਵੋਟ ਦਿੱਤੀ ਹੈ।
ਕ੍ਰਾਸ VOTING ਤਾਂ ਹੋਈ ਹੈ।
ਡੈਫੀਨੇਟਲੀ, ਇਹਦੇ ਵਿੱਚ ਕੋਈ ਦੋ ਮਤ ਨਹੀਂ ਹੈ।
ਕਿਉਂਕਿ ਗਣਿਤ ਆ ਉਸ ਹਿਸਾਬ ਨਾਲ ਜਿੱਦਾਂ।
ਨਹੀਂ, ਸਾਡੇ ਕੋਲ 16 ਸੀਗੇ, ਲੇਕਿਨ ਗਣਿਤ ਦੇ ਬਾਰੇ ਚ ਮੈਂ ਤਾਂ ਹਲੇ ਇਹ ਜਿਹੜੇ 19 ਵੋਟਾਂ ਪਈਆਂ ਨਾ, ਇਹ ਸ਼ਾਇਦ ਕੋਈ ਕਮੀ ਰਹਿ ਗਈ ਆ। ਸ਼ਾਇਦ ਕੋਈ ਵਿਅਕਤੀ ਆਪਣੀ ਅੰਤਰਾਤਮਾ ਦੀ ਆਵਾਜ਼ ਨਾਲ ਤਾਂ ਵੋਟ ਪਾਉਂਦਾ ਸੀ, ਕੋਈ ਸ਼ਾਇਦ ਦਬਾਅ ਇਹਨਾਂ ਦੇ ਕੁਝ ਹੋਰ ਤਰੀਕੇ ਦੇ ਨਾਲ ਸ਼ਾਇਦ ਕੋਈ ਕਮੀ ਰਹਿ ਗਈ। ਇਹ ਜਿੱਤ ਹੋਰ ਵੱਡੀ ਹੋਣੀ ਸੀ।
ਅੱਛਾ, ਹੋਰ ਵੱਡੀ ਹੋਣੀ ਸੀ।
ਬਿਲਕੁਲ।
ਅੱਗੇ ਹੁਣ ਕਿਵੇਂ ਦੇਖਦੇ ਹੋ, ਜਿਹੜੇ ਆਰੋਪ ਤੁਸੀਂ ਲਾਉਂਦੇ ਸੀ ਹੁਣ ਫੰਡ ਦੀ ਕਮੀ ਆ, ਉਹ ਕਰੰਚ ਜਿਹੜਾ ਹੈਗਾ?
ਭਾਰਤੀ ਜਨਤਾ ਪਾਰਟੀ ਨੇ 2016 'ਚ ਮੈਂ 15 ਸਾਲ ਬਾਅਦ ਮੇਅਰ ਬਣਿਆ ਸੀ, ਉਦੋਂ ਵੀ ਐਸੇ ਹਾਲਤ ਸੀਗੇ, ਅਸੀਂ ਟਰੈਕ ਤੇ ਲਿਆਂਦਾ ਸੀਗਾ, ਡਿਵੈਲਪਮੈਂਟ ਦੇ ਕੰਮ ਕੀਤੇ ਸੀ, ਬਹੁਤ ਵੱਡੇ ਵੱਡੇ ਪ੍ਰੋਜੈਕਟ ਸ਼ਹਿਰ ਨੂੰ ਦਿੱਤੇ ਔਰ ਹੁਣ ਵੀ ਅਸੀਂ ਜਿਹੜਾ ਹੈਗਾ ਇਸੇ ਕਾਰਪੋਰੇਸ਼ਨ ਨੂੰ ਫੇਰ ਤੋਂ ਟਰੈਕ ਤੇ ਲਿਆ ਕੇ ਚੰਡੀਗੜ੍ਹ ਦਾ ਵਿਕਾਸ ਕਰਾਂਗੇ, ਉਹਨੂੰ ਇੱਕ ਨਈ ਦਿਸ਼ਾ ਵੱਲ ਲੈ ਕੇ ਜਾਵਾਂਗੇ।
ਲਾਸਟ ਸਵਾਲ, ਐਤਕੀ BJP ਇਕਜੁੱਟ ਵੀ ਦਿਖੀ।
ਬਿਲਕੁਲ, BJP ਹਮੇਸ਼ਾ ਹੀ ਇਕਜੁੱਟ ਹੈ ਜੀ। BJP ਦੇ ਸਾਰੇ ਨੇਤਾ, ਸਾਰੇ ਕਾਰਜਕਰਤਾ ਬਿਲਕੁਲ ਪੂਰੇ ਦਮਖਮ ਦੇ ਨਾਲ ਲੱਗੇ ਨੇ, ਉਹੀ ਇਸ ਜਿੱਤ ਦਾ ਜਿਹੜਾ ਹੈ ਉਹ ਬਿਲਕੁਲ ਕਾਰਨ ਹੈ।
ਸਾਬਕਾ ਪ੍ਰਧਾਨ ਸੀ ਅਰੁਣ ਸੂਦ, ਕਹਿੰਦੇ BJP ਇਕਜੁੱਟ ਰਹੀ ਔਰ ਅੰਤਰਾਤਮਾ ਦੀ VOTING ਦੇ ਹਿਸਾਬ ਨਾਲ ਜਿਹੜੀ ਹੈ ਵੋਟ ਪਈ ਹੈ ਤੇ 19 ਵੋਟਾਂ ਮੇਅਰ।
ਨਹੀਂ, ਹਰ ਬੰਦੇ ਦੀ ਆਪਣੀ ਇੱਛਾ, ਜਿਹੜੇ ਪਾਰਟੀ ਦੇ ਵਿੱਚ ਕੈਂਡੀਡੇਟ ਚੁਣ ਕੇ ਆਏ ਆ, ਉਹਨਾਂ ਦੀ ਵੀ ਇੱਛਾ ਉਹ ਕੀ ਚਾਹੁੰਦੇ ਆ, ਉੱਪਰਲੀ ਲੀਡਰਸ਼ਿਪ ਨੂੰ ਉਹ ਚੀਜ਼ ਜ਼ਰੂਰ ਸੁਣਨੀ ਚਾਹੀਦੀ ਹੈ, ਨਹੀਂ ਤਾਂ ਉਹਦਾ ਨਤੀਜਾ ਜਿਹੜਾ ਤੁਸੀਂ ਸਦਨ ਦੇ ਵਿੱਚ ਦੇਖਿਆ ਉਹੀ ਹੁੰਦਾ।
ਕਿਸ ਤਰ੍ਹਾਂ ਕੌਨਫੀਡੈਂਟ ਬਹੁਤ ਸੀਗੇ ਤੁਸੀਂ ਪਹਿਲਾਂ ਹੀ, ਤੁਹਾਨੂੰ ਲੱਗ ਰਿਹਾ ਸੀ ਕਿ ਆਖਰ ਕਿਤੇ ਨਾ ਕਿਤੇ ਨਾਰਾਜ਼ਗੀ ਹੈਗੀ ਹੈ, ਕ੍ਰੋਸ VOTING ਹੋ ਸਕਦੀ ਹੈ?
ਕ੍ਰਾਸ VOTING ਵਗੈਰਾ ਹੋਣੀ ਹੈ।
ਬਹੁਤ ਕੌਨਫੀਡੈਂਟ ਸੀਗੇ ਤੁਸੀਂ।
ਭਾਈ, ਕ੍ਰਾਸ VOTING ਦੀ ਗੱਲ ਨਹੀਂ ਹੁੰਦੀ, ਗੱਲ ਹੁੰਦੀ ਹੈ ਕਿ ਤੁਸੀਂ ਦੇਖੋ, ਤੁਸੀਂ ਕਈ ਪਿਛਲੇ ਇੱਕ ਸਾਲ ਤੋਂ ਦੇਖ ਰਹੇ ਹੋ ਚੰਡੀਗੜ੍ਹ ਦਾ ਕੀ ਹਾਲ ਸੀਗਾ। ਜਿਹੜੇ ਉਹਨਾਂ ਦੇ ਚੁਣੇ ਹੋਏ ਮੇਅਰ ਦੇ ਜਿਹੜੇ ਕਾਉਂਸਲਰ ਸੀਗੇ, ਉਹਨਾਂ ਦੇ ਵਾਰਡ ਦੇ ਵਿੱਚ ਕੋਈ ਕੰਮ ਨਹੀਂ ਹੋ ਰਿਹਾ ਸੀਗਾ। ਸਾਡੀ ਤਾਂ ਬੜੀ ਦੂਰ ਦੀ ਗੱਲ ਹੈ, ਉਹਨਾਂ ਦੇ ਏਰੀਆ ਦੇ ਵਿੱਚ ਕੋਈ ਕੰਮ ਨਹੀਂ ਹੋ ਰਿਹਾ ਸੀ। ਤੇ ਬਦਲਾਵ ਹਰ ਬੰਦਾ ਮੰਗਦਾ ਹੈ ਤੇ ਸਿਰਫ ਉੱਪਰੋਂ ਕੋਈ ਨਹੀਂ ਦਿਖਾਉਂਦਾ, ਪਰ ਨਿਰਾਸ਼ਾ ਹਰ ਬੰਦੇ ਦੇ ਮਨ 'ਚ ਸੀਗੀ। ਉਹ ਅੱਜ ਨਿਰਾਸ਼ਾ ਦਾ ਜਿਹੜਾ ਨਤੀਜਾ ਤੁਸੀਂ ਸਦਨ ਦੇ ਵਿੱਚ ਦੇਖਿਆ।
ਦੇਖੋ, ਵੈਲਿਡ ਤਾਂ ਹੋਈ ਨਹੀਂ, ਵੈਲਿਡ ਤਾਂ ਨਹੀਂ ਹੋਈ, ਲੇਕਿਨ ਕ੍ਰਾਸ ਵੋਟ ਜਿਹੜਾ ਹੈਗਾ ਜ਼ਰੂਰ ਹੋਇਆ, ਜਿੱਦਾਂ ਤੁਸੀਂ ਵੀ ਕਹਿ ਰਹੇ ਹੋ,
ਕਿੰਨੀਆਂ ਵੋਟਾਂ ਤੁਹਾਨੂੰ ਪਈਆਂ ਨੇਗੀਆਂ ਇਹ?
19 17 ਦੀ ਰੇਸ਼ੋ ਨਾਲ ਅੱਜ ਜਿਹੜਾ ਨਤੀਜਾ ਆਇਆ ਹੋਇਆ, 19 ਭਾਰਤੀ ਜਨਤਾ ਪਾਰਟੀ ਨੂੰ, 17 ਇੰਡੀ ਗਠਬੰਧਨ ਨੂੰ ਪਈ ਹੈ, 0 ਨਾਨ ਵੈਲਿਡ ਵੋਟ ਹੈ।
ਯਾਨੀ 19 BJP ਨੂੰ ਮਿਲੀ ਹੈ।
ਤੇ ਇਹਦਾ ਮਤਲਬ ਹੈ ਕਿਸੇ ਨੇ ਆਪਣੀ ਵੋਟ ਖਰਾਬ ਨਹੀਂ ਕੀਤੀ ਤੇ ਸਭ ਨੇ ਆਪਣੇ ਮਨ ਦੀ ਸੁਣ ਕੇ ਅੱਜ ਭਾਰਤੀ ਜਨਤਾ ਪਾਰਟੀ ਨੂੰ ਵੋਟ ਪਾਈ ਹੈ।
ਜਦ ਮੇਅਰ ਦੇ ਰਸਤੇ ਖੁੱਲ ਗਏ ਤਾਂ ਸੀਨੀਅਰ ਡਿਪਟੀ, ਡਿਪਟੀ ਮੇਅਰ ਤਾਂ ਕੁਝ ਵੀ ਨਹੀਂ ਉਹਦੇ ਅੱਗੇ।
ਇੱਕ ਜਸਵੰਤ, ਬਹੁਤ ਵੱਡੀ ਗੱਲ ਹੈ ਕਿ ਬਹੁਮਤ ਜਿਹੜਾ ਹੈਗਾ ਉਹ ਆਮ ਆਦਮੀ ਪਾਰਟੀ ਤੇ ਕਾਂਗਰਸ ਦੇ ਕੋਲ ਸੀਗਾ, ਲੇਕਿਨ ਬੀਜੇਪੀ ਦੀ ਇੱਕ ਵੱਡੀ ਜਿੱਤ ਕਹਿ ਸਕਦੇ।
ਇਦਾਂ ਕਿ ਬਹੁਮਤ ਦੀ ਗੱਲ ਤੁਸੀਂ ਕਰਦੇ ਹੋ, ਪਰ ਬਹੁਮਤ ਮੈਨੂੰ ਲੱਗਦਾ ਨਹੀਂ। ਤੁਸੀਂ ਕੱਲ ਦੇ ਇੱਕ ਦਿਨ ਪਹਿਲਾਂ ਰਾਜਾ ਵੜਿੰਗ, ਜਿਹੜੇ ਪੰਜਾਬ ਕਾਂਗਰਸ ਦੇ ਅਧਿਅਕਸ਼, ਉਹਨਾਂ ਦਾ ਕੀ ਬਿਆਨ ਆਇਆ ਸੀਗਾ ਕਿ ਸਾਡਾ ਕੋਈ ਗਠਬੰਧਨ ਨਹੀਂ, ਆਪਾਂ ਉੱਪਰ ਲੀਡਰਸ਼ਿਪ ਨਾਲ ਗੱਲ ਕਰਾਂਗੇ। ਮੈਨੂੰ ਲੱਗਦਾ ਕਿ ਕਾਉਂਸਲਰ ਦੇ ਮਨ ਦੇ ਵਿੱਚ, ਹੁਣ ਇਹ ਨਹੀਂ ਪਤਾ ਕਿ ਕਿਹੜੀ ਪਾਰਟੀ ਦੇ ਕਾਉਂਸਲਰ ਦੇ ਮਨ ਦੇ ਵਿੱਚ ਨਿਰਾਸ਼ਾ ਸੀਗੀ, ਪਰ ਜੋ ਵੀ ਨਿਰਾਸ਼ਾ ਸੀਗੀ ਉਹਨੇ ਭਾਰਤੀ ਜਨਤਾ ਪਾਰਟੀ ਨੂੰ ਸਮਰਥਨ ਦਿੱਤਾ ਤੇ ਅੱਜ ਬਹੁਮਤ ਨਾਲ ਭਾਰਤੀ ਜਨਤਾ ਪਾਰਟੀ ਦਾ ਮੇਅਰ ਬਣਿਆ।
ਸੀਨੀਅਰ ਡਿਪਟੀ ਮੇਅਰ ਤੇ ਡਿਪਟੀ ਮੇਅਰ ਦਾ ਵੀ ਕੁਝ ਹੀ ਦੇਰ ਦੇ ਬਾਅਦ ਰਿਜ਼ਲਟ ਆਉਣ ਵਾਲਾ।
ਹੁਣ ਅੱਧੇ ਘੰਟੇ ਸਭ ਕੁਝ ਕਲੀਅਰ ਹੋ ਜਾਏਗਾ ਜੀ।
ਠੀਕ ਹੈ, ਤੇ ਬਿਲਕੁਲ ਕਾਉਂਸਲਰ ਨੇ ਬੀਜੇਪੀ ਦੇ, ਇਹਨਾਂ ਵੱਲੋਂ ਜਿਹੜੀ ਜਾਣਕਾਰੀ ਦਿੱਤੀ ਗਈ ਹੈ ਕਿ ਸਾਰੀਆਂ ਚੀਜ਼ਾਂ ਜਿਹੜੀ ਹੈਗੀ ਹੈ, ਔਰ ਪਹਿਲਾਂ ਹੀ ਸਾਨੂੰ ਪਤਾ ਸੀਗਾ ਕਿ ਆਪਸੀ ਜਿਹੜਾ ਕਲਹ ਹੈ ਆਮ ਆਦਮੀ ਪਾਰਟੀ ਤੇ ਕਾਂਗਰਸ ਦਾ, ਉਹ ਜ਼ਰੂਰ ਵੇਖਣ ਨੂੰ ਮਿਲ ਰਿਹਾ, ਜਿਸ ਕਰਕੇ ਜਿਹੜਾ ਅੱਜ ਇਹ ਮੇਅਰ ਚੰਡੀਗੜ੍ਹ ਦੇ ਵਿੱਚ ਬੀਜੇਪੀ ਦਾ ਹੋਇਆ, ਯਾਨੀ ਕਿ ਕਹਿ ਸਕਦੇ ਹਾਂ ਕਿ ਇੱਕ ਵੱਡੀ ਸਫਲਤਾ, ਇੱਕ ਵੱਡਾ ਕਹਿ ਸਕਦੇ ਹਾਂ ਕਿ ਇੱਕ ਪੂਰੀ ਗੇਮ ਜਿਹੜੀ ਹੈ ਉਹ ਘੁੰਮ ਚੁੱਕੀ ਹੈ। ਕਿਉਂਕਿ ਬਹੁਮਤ ਦੀ ਅਸੀਂ ਗੱਲ ਕਰ ਲਈ, ਅਸੀਂ ਪਹਿਲਾਂ ਵੀ ਜ਼ਿਕਰ ਕੀਤਾ ਸੀ, ਸਵੇਰ ਤੋਂ ਲੈ ਕੇ ਲਗਾਤਾਰ ਗਰਾਊਂਡ ਜ਼ੀਰੋ ਤੇ news18 ਵੱਲੋਂ ਤੁਸੀਂ ਦੇਖ ਰਹੇ ਸੀਗੇ ਕਿ 19 ਪਲੱਸ 1 20 ਵੋਟਾਂ ਸੀਗੀ ਆਮ ਆਦਮੀ ਪਾਰਟੀ ਤੇ ਕਾਂਗਰਸ ਦੇ ਕੋਲ ਔਰ ਬੀਜੇਪੀ ਦੇ ਕੋਲ ਸੀਗੀ 16, ਤੇ ਹੁਣ ਜਿਹੜਾ ਰੇਸ਼ੋ ਆਇਆ 19 ਤੇ 17, 17 ਜਿਹੜੀ ਹੈ ਪ੍ਰੇਮਲਤਾ ਨੂੰ ਆਮ ਆਦਮੀ ਪਾਰਟੀ ਦੇ ਜਿਹੜੇ ਕੈਂਡੀਡੇਟ ਹੈ ਮੇਅਰ ਦੇ ਉਹਨਾਂ ਨੂੰ ਪਈ ਹੈ, ਤੇ 19 ਵੋਟਾਂ ਜਿਹੜੀ ਹੈ ਉਹ harpreet ਕੌਰ ਬਬਲਾ, ਜਿਹੜੀ ਚੰਡੀਗੜ੍ਹ ਦੀ ਹੁਣ ਨਵੀਂ ਮੇਅਰ ਬਣੀ ਹੈ, ਉਹਨਾਂ ਨੂੰ ਮਿਲੀ ਹੈ, ਯਾਨੀ ਕਿ ਕ੍ਰਾਸ VOTING ਹੋਈ ਹੈ, ਕਿਉਂਕਿ ਇਹਦੇ ਵਿੱਚ ਇਨਵੈਲਿਡ ਕੋਈ ਵੀ ਵੋਟ ਨਹੀਂ ਹੈ, ਜ਼ੀਰੋ ਇਨਵੈਲਿਡ ਵੋਟ ਹੈ। ਤਾਂ ਕਿਤੇ ਨਾ ਕਿਤੇ ਹੁਣ ਤੁਸੀਂ ਖੁਦ ਅੰਦਾਜ਼ਾ ਲਾ ਸਕਦੇ ਹੋ ਕਿ ਕਿਸ ਤਰ੍ਹਾਂ ਦਾ ਸਰਕਮਸਟੈਂਸ ਰਹੇ, ਕਿਸ ਤਰ੍ਹਾਂ ਦਾ ਸਿਨੈਰੀਓ ਜਿਹੜਾ ਉਹ ਬਣਿਆ ਹੈ। ਹਾਲਾਂਕਿ ਬੀਜੇਪੀ ਲਗਾਤਾਰ ਇਹਦੇ ਵਿੱਚ ਕੌਨਫੀਡੈਂਟ ਸੀਗੀ ਔਰ ਜਿਹੜੇ ਲੀਡਰ ਨੇ ਕਾਂਗਰਸ ਦੇ, ਪ੍ਰੇਮਲਤਾ ਮੈਮ ਕੁਝ 2 ਮਿੰਟ, ਪ੍ਰੇਮਲਤਾ ਜਿਹੜੇ ਨੇ ਮੇਅਰ ਦੇ ਕੈਂਡੀਡੇਟ, ਜਿਨ੍ਹਾਂ ਹਾਲਾਂਕਿ ਹਾਰ ਹੋਈ ਹੈ, 17 ਵੋਟਾਂ ਇਹਨਾਂ ਨੂੰ ਜਿਹੜੇ ਹੈਗੀ ਉਹ ਮਿਲੀ ਹੈ।
ਸਰਕਾਰ ਜਿੰਦਾਬਾਦ ਦੇ ਨਾਅਰਿਆਂ ਦੀ ਗੱਲ ਕਰੀਏ ਔਰ ਤਸਵੀਰਾਂ ਤੁਸੀਂ ਦੇਖੋ ਕਿ ਕਿਵੇਂ ਜੋਸ਼ ਤੇ ਜਸ਼ਨ, ਬੀਜੇਪੀ ਦੇ ਮੇਅਰ ਬਣਨ ਤੋਂ ਬਾਅਦ ਜੋਸ਼ ਤੇ ਜਸ਼ਨ ਇੱਥੇ ਤਸਵੀਰਾਂ ਤੁਸੀਂ ਨਜ਼ਰ ਆ ਰਿਹਾ ਹੋਣਾ।
ਕੋਸ਼ਿਸ਼ ਵੀ ਕਰਾਂਗੇ ਇਹਨਾਂ ਨਾਲ ਅਸੀਂ ਗੱਲਬਾਤ ਕਰਨ ਦੀ, ਲੇਕਿਨ ਫਿਲਹਾਲ ਉਹ ਗੱਲਬਾਤ ਜਿਹੜੇ ਉਹ ਨਹੀਂ ਕਰਦੇ ਨਜ਼ਰ ਆ ਰਹੇ।
ਤਸਵੀਰਾਂ ਤੁਸੀਂ ਦੇਖੋ,
ਲੇਕਿਨ ਬੀਜੇਪੀ ਪਹਿਲਾਂ ਤੋਂ ਹੀ ਕੌਨਫੀਡੈਂਟ ਸੀ। ਹਾਲਾਂਕਿ ਇੱਥੇ ਪੂਰਾ ਪੁਲਿਸ ਵੱਲੋਂ ਪੂਰਾ ਇੱਥੇ ਪਹਿਰਾ ਲਾਇਆ ਗਿਆ ਔਰ ਜਿਹੜੇ ਕਾਉਂਸਲਰਸ ਨੇ ਆਮ ਆਦਮੀ ਪਾਰਟੀ ਦੇ, ਉਹ ਹੁਣ ਬਾਹਰ ਨਿਕਲ ਰਹੇ ਨੇ। ਔਰ ਤਸਵੀਰਾਂ ਤੁਸੀਂ ਵੇਖ ਰਹੇ ਹੋ ਕਿ ਕਿਸ ਤਰ੍ਹਾਂ ਹਾਲਾਂਕਿ ਕਾਫੀ ਪ੍ਰੇਮਲਤਾ ਜਿਹੜੀ ਹੈਗੀ ਉਹ ਜਾਂਦੇ ਨਜ਼ਰ ਆ ਰਹੇ ਨੇ, ਕਿਸੇ ਵੀ ਤਰ੍ਹਾਂ ਦੀ ਕੋਈ ਗੱਲਬਾਤ ਜਿਹੜੀ ਹੈ ਉਹਨਾਂ ਵੱਲੋਂ ਨਹੀਂ ਕੀਤੀ ਗਈ ਹੈ। ਲੇਕਿਨ ਕਿਤੇ ਨਾ ਕਿਤੇ
ਨਜ਼ਰ ਆ ਰਿਹਾ ਹੋਣਾ। ਤਸਵੀਰਾਂ ਤੁਸੀਂ ਦੇਖੋ, ਡਾਂਸ ਕਰਕੇ।
ਕੋਸ਼ਿਸ਼ ਕਰਾਂਗੇ ਜਿਹੜੇ ਪ੍ਰੇਮਲਤਾ ਜਿਹੜੇ ਨੇ, ਤੇ ਕਿਤੇ ਨਾ ਕਿਤੇ ਬਹੁਤ ਸਾਰੀ ਚੀਜ਼ਾਂ ਨੇ ਕਿ ਕੋਸ਼ਿਸ਼ ਅਸੀਂ ਜ਼ਰੂਰ ਕੀਤੀ ਹੈ ਉਹਨਾਂ ਨੂੰ ਉਹਨਾਂ ਦੇ ਨਾਲ ਗੱਲਬਾਤ ਕਰਨ ਦੀ, ਲੇਕਿਨ ਕਿਸੇ ਵੀ ਤਰ੍ਹਾਂ ਦੀ ਉਹਨਾਂ ਨਾਲ ਗੱਲਬਾਤ ਨਹੀਂ ਕਰਦੇ ਨਜ਼ਰ ਆਏ। ਲੇਕਿਨ ਪੂਰਾ ਜਿਹੜੀ ਕਹਿ ਸਕਦੇ ਹਾਂ ਕਿ ਪੂਰੀ ਗੇਮ ਉਹ ਪਲਟ ਚੁੱਕੀ ਹੈ। ਬੀਜੇਪੀ ਨੂੰ 19 ਵੋਟਾਂ ਪਈਆਂ, ਯਾਨੀ ਕਿ 16 ਸੀ, 3 ਵੋਟਾਂ ਕ੍ਰਾਸ ਵੋਟਾਂ ਹੋਈਆਂ, ਯਾਨੀ ਕਿ ਉਹ ਕਿੰਨੇ ਪਾਈ ਹੈ। ਹਾਲਾਂਕਿ ਬੀਜੇਪੀ ਇਹ ਜ਼ਰੂਰ ਕਹਿੰਦੀ ਨਜ਼ਰ ਆ ਰਹੀ ਹੈ ਕਿ ਪਹਿਲਾਂ ਤੋਂ ਹੀ ਇੰਟਰਨਲ ਜਿਹੜਾ ਕਲਹ ਆਮ ਆਦਮੀ ਪਾਰਟੀ ਦੇ ਕਾਂਗਰਸ ਦਾ ਦੇਖਣ ਨੂੰ ਮਿਲ ਰਿਹਾ ਸੀਗਾ, ਚਾਹੇ ਉਹ ਡਿਵੈਲਪਮੈਂਟ ਦੀ ਗੱਲ ਹੋਵੇ, ਚਾਹੇ ਉਹ ਕੰਮਕਾਜ ਦੀ ਗੱਲ ਹੋਵੇ। ਲੇਕਿਨ ਦੂਜੇ ਪਾਸੇ ਬੀਜੇਪੀ ਬਿਲਕੁਲ ਕੌਨਫੀਡੈਂਟ ਸੀ। ਬੀਜੇਪੀ ਕੌਨਫੀਡੈਂਟ ਇਸ ਕਰਕੇ ਸੀਗੀ ਕਿ ਸਾਡੀ ਹੀ ਜਿੱਤ ਹੋਵੇਗੀ, ਕਿਉਂਕਿ ਇਹਨਾਂ ਦਾ ਜਿਹੜਾ ਅੰਤਰ ਜਿਹੜਾ ਕਲਹ, ਇੰਟਰ ਜਿਹੜਾ ਆਪਸੀ ਕਲਹ, ਉਹ ਕਿਤੇ ਨਾ ਕਿਤੇ ਜ਼ਰੂਰ ਵੇਖਣ ਨੂੰ ਮਿਲ ਰਿਹਾ। ਤਾਂ ਇਸ ਕਰਕੇ ਹੁਣ ਸਾਰੀ ਚੀਜ਼ਾਂ ਨੂੰ ਲੈ ਕੇ ਹੁਣ ਤੁਸੀਂ ਦੇਖੋ ਇਹ ਤਸਵੀਰਾਂ, harpreet ਕੌਰ ਬਬਲਾ ਦਾ ਹੁਣ ਇਹ ਲਾ ਚੁੱਕੇ, ਯਾਨੀ ਕਿ ਉਹਨਾਂ ਦਾ ਨਾਂ ਜਿਹੜਾ ਹੈਗਾ ਮੇਅਰ ਦੇ ਵਾਸਤੇ ਹੁਣ ਲਾ ਰਹੇ ਹੈ। ਤਸਵੀਰਾਂ ਤੁਸੀਂ ਵੇਖ ਰਹੇ ਹੋ। ਗੁਰਬਖਸ਼ ਰਾਵਤ ਜੀ ਵੀ ਇੱਥੇ ਮੌਜੂਦ ਨੇ, ਉਹਨਾਂ ਨਾਲ ਵੀ ਅਸੀਂ ਕੋਸ਼ਿਸ਼ ਕਰਾਂਗੇ। ਲੇਕਿਨ ਤਸਵੀਰਾਂ ਦੇਖੋ, ਮੇਅਰ ਆਫਿਸ ਦੇ ਬਿਲਕੁਲ ਬਾਹਰ ਹਰਪ੍ਰੀਤ ਕੌਰ ਬਬਲਾ ਦਾ ਹੁਣ ਬੋਰਡ ਜਿਹੜਾ ਹੈ ਉਹ ਲਾ ਦਿੱਤਾ ਗਿਆ। ਫਿਲਹਾਲ ਟੈਂਪਰੇਰੀ ਬੋਰਡ ਲਾਇਆ ਗਿਆ। ਅੱਜ ਤੇ ਕੱਲ ਦੇ ਵਿੱਚ ਇੱਕ ਪੂਰਾ ਬੋਰਡ ਜਿਹੜਾ ਹਰਪ੍ਰੀਤ ਕੌਰ ਬਬਲਾ ਦਾ ਲਾਇਆ ਜਾਏਗਾ। ਯਾਨੀ ਕਿ ਹੁਣ ਚੰਡੀਗੜ੍ਹ ਨੂੰ ਨਵਾਂ ਮੇਅਰ ਮਿਲ ਚੁੱਕਾ ਹੈ, ਹਰਪ੍ਰੀਤ ਕੌਰ ਬਬਲਾ। ਇੱਕ ਵੱਡੀ ਜਿੱਤ ਅਸੀਂ ਕਹਿ ਸਕਦੇ ਹਾਂ, ਵੱਡੀ ਜਿੱਤ ਜਿਹੜੀ ਹੈ ਉਹ ਜ਼ਰੂਰ ਦੇਖਣ ਨੂੰ ਮਿਲ ਰਹੀ ਹੈ। ਹਰਪ੍ਰੀਤ ਕੌਰ ਬਬਲਾ ਚੰਡੀਗੜ੍ਹ ਦੇ ਮੇਅਰ ਬਣ ਚੁੱਕੇ ਨੇ। BJP ਦੇ ਕਾਉਂਸਲਰ ਸੀਗੇ ਔਰ ਜਿਨ੍ਹਾਂ ਨੂੰ ਹੁਣ ਮੇਅਰ ਬਣਾਇਆ ਗਿਆ ਹੈ। ਤੇ ਤਸਵੀਰਾਂ ਲਗਾਤਾਰ ਮੇਅਰ ਆਫਿਸ ਦੇ ਬਿਲਕੁਲ ਬਾਹਰ ਦੀਆਂ ਤਸਵੀਰਾਂ ਨੇ। ਹਰਪ੍ਰੀਤ ਕੌਰ ਬਬਲਾ ਨੂੰ ਮੇਅਰ ਬਣਾ ਦਿੱਤਾ ਗਿਆ। 19 ਤੇ 17 ਦੀ ਰੇਸ਼ੋ ਹੈ, ਅਸੀਂ ਗੱਲ ਕਰ ਲਈਏ 19 ਤੇ 17 ਦੀ, ਹਰਪ੍ਰੀਤ ਕੌਰ ਬਬਲਾ ਮੇਅਰ। ਯਾਨੀ ਕਿ ਜਿਸ ਤਰ੍ਹਾਂ ਕੌਨਫੀਡੈਂਟ ਔਰ ਬੜੇ ਹੀ ਕੌਨਫੀਡੈਂਟ ਤਰੀਕੇ ਦੇ ਨਾਲ BJP ਇਹ ਜ਼ਰੂਰ ਕਹਿੰਦੀ ਨਜ਼ਰ ਆ ਰਹੀ ਸੀ ਕਿ ਸਾਡੀ ਜਿੱਤ ਹੋਏਗੀ, ਸਾਡੀ ਜਿੱਤ ਪੱਕੀ ਹੈ, ਉਹੀ ਹੋਇਆ। 2 ਦਿਨ ਪਹਿਲਾਂ ਵੀ ਅਸੀਂ ਗੱਲਬਾਤ ਕੀਤੀ ਸੀ, ਦਵਿੰਦਰ ਬਬਲਾ ਜਿਹੜੇ ਉਹਨਾਂ ਦੇ ਘਰ ਜਾ ਕੇ ਉਹਨਾਂ ਨਾਲ ਗੱਲਬਾਤ ਕੀਤੀ ਸੀ, ਉਹਨਾਂ ਦੀ ਵਾਈਫ ਦੇ ਨਾਲ ਗੱਲਬਾਤ ਕੀਤੀ ਸੀਗੀ ਔਰ ਬੜੇ ਹੀ ਕੌਨਫੀਡੈਂਟ ਤਰੀਕੇ ਦੇ ਨਾਲ ਉਹਨਾਂ ਨੇ ਕਿਹਾ ਸੀਗਾ ਕਿ ਸਾਡੀ ਜਿੱਤ ਪੱਕੀ ਹੈ, ਅਸੀਂ ਇਸ ਵਾਰ ਚੰਡੀਗੜ੍ਹ ਮੇਅਰ, ਚੰਡੀਗੜ੍ਹ ਦਾ ਸੀਨੀਅਰ ਡਿਪਟੀ ਮੇਅਰ ਔਰ ਚੰਡੀਗੜ੍ਹ ਦੇ ਡਿਪਟੀ ਮੇਅਰ ਦੀ ਸੀਟ ਅਸੀਂ ਜਿੱਤ ਰਹੇ ਹਾਂ। ਤੇ ਹਾਲਾਂਕਿ ਕੋਸ਼ਿਸ਼ ਅਸੀਂ ਜ਼ਰੂਰ ਜਿਹੜੇ ਹੈਗੀ ਉਹ ਕਰਨ ਦੀ ਕੋਸ਼ਿਸ਼ ਕੀਤੀ
ਸੀ ਕਿ ਇੱਕ ਸਾਲ ਕੋਈ ਕੰਮ ਨਹੀਂ ਹੋਇਆ, ਮੇਅਰ ਨੇ ਕੋਈ ਫੰਡ ਫੁੰਡ ਕੁਝ ਨਹੀਂ ਹੈ। ਹੁਣ ਆਉਣ ਵਾਲੇ ਸਾਲ ਚੰਡੀਗੜ੍ਹ ਦੇ ਅੱਛੇ ਦਿਨ ਆ ਗਏ ਨੇ, ਫੰਡ ਵੀ ਲੈ ਕੇ ਆਵਾਂਗੇ ਤੇ ਕੰਮ ਵੀ ਕਰਕੇ ਦਿਖਾਵਾਂਗੇ।
ਰਵਨੀਤ ਬਿੱਟੂ ਨੇ ਵਧਾਈ ਦਿੱਤੀ ਹੈ ਹੁਣੇ।
ਹਾਂਜੀ ਜੀ, ਬਹੁਤ ਖੁਸ਼ੀ ਦਾ ਮਾਹੌਲ ਹੈ ਜੀ। ਉਹ ਸਾਡੇ ਫੈਮਿਲੀ ਮੈਂਬਰ ਹੈਗੇ ਨੇ ਤੇ ਅਸੀਂ ਹੁਣ ਬਸ ਬਹੁਤ ਮੈਂ।
ਦੋਸਤੀਆਂ ਵੀ ਨਿਭੀਆਂ ਔਰ ਕਾਉਂਸਲਰਾਂ ਨੇ ਇਹ ਸੋਚ ਕੇ ਵੋਟ ਪਾਈ ਕਿ ਸ਼ਹਿਰ ਦਾ ਵਿਕਾਸ ਕਰਨਾ ਵਾ। ਪਿਛਲੇ ਸਾਲ ਜਿਹੜਾ ਹੈਗਾ ਇਹ ਵਿਕਾਸ ਨਹੀਂ ਹੋਇਆ।
ਸ਼ੁਰੂ ਤੋਂ ਜਦੋਂ ਤੋਂ ਇਹ ਇਲੈਕਸ਼ਨ ਅਨਾਉਂਸ ਹੋਇਆ ਤਾਂ BJP ਦਾਅਵਾ ਕਰ ਰਹੀ ਸੀ ਕਿ ਮੇਅਰ ਉਹਨਾਂ ਦਾ ਬਣੇਗਾ ਔਰ ਉਹੀ ਅੱਜ ਗੱਲ ਹੋਈ ਕਿ ਮੇਅਰ ਜਿਹੜਾ ਹੈ BJP ਬਣਾਉਣ 'ਚ ਕਾਮਯਾਬ ਹੋ ਗਈ ਹੈ। ਕ੍ਰਾਸ VOTING ਦੇ ਦਮ ਤੇ ਕ੍ਰਾਸ VOTING ਹੋਈ ਹੈ ਇਸ ਇਲੈਕਸ਼ਨ ਵਿੱਚ। ਔਰ ਪਾਪਾ ਵੀ ਬਾਰ-ਬਾਰ ਕਹਿ ਸੀ ਕਿ ਕਿਉਂਕਿ ਆંકੜਾ ਜਿਹੜਾ ਹੈ, ਗਣਿਤ ਜਿਹੜਾ ਹੈਗਾ, ਉਹ ਕਿਤੇ ਨਾ ਕਿਤੇ ਫੇਵਰੇਬਲ ਨਹੀਂ ਸੀਗਾ, ਲੇਕਿਨ ਕ੍ਰਾਸ VOTING ਦੇ ਦਮ ਤੇ BJP ਜਿਹੜੀ ਹੈਗੀ ਹੈ ਮੇਅਰ ਬਣਾਉਣ 'ਚ ਕਾਮਯਾਬ ਹੋਈ ਹੈ। ਬਾਹਰ ਦਾ ਮਾਹੌਲ ਹੈ, BJP ਦੇ ਸਮਰਥਕ ਬਾਹਰ ਜੁਟੇ ਹੋਏ ਨੇ ਐਮਸੀ ਆਫਿਸ ਦੇ ਬਾਹਰ, ਲਗਾਤਾਰ ਨਾਅਰੇਬਾਜ਼ੀ, ਜਸ਼ਨ, ਜੋਸ਼ ਔਰ ਕੋਰਟ ਵਿੱਚ ਤੱਕ ਇਹ ਮਾਮਲਾ ਪਹੁੰਚਿਆ, ਹਾਈ ਕੋਰਟ ਗਿਆ, ਸੁਪਰੀਮ ਕੋਰਟ ਗਿਆ, ਤਮਾਮ ਜਿਹੜੇ ਉਤਾਰ ਚੜਾਅ ਇਸ ਇਲੈਕਸ਼ਨ ਹੈ ਦੇਖੇ ਨੇ। ਤੇ ਗੱਲ ਵੀ ਕੋਸ਼ਿਸ਼ ਕਰਾਂਗੇ, ਅਰੁਣ ਸੂਦ ਜਿਹੜੇ ਖੜੇ ਨੇ, ਸਾਬਕਾ ਪ੍ਰਧਾਨ ਨੇ, ਉਹ ਵੀ ਇੱਥੇ ਮੌਜੂਦ ਨੇ, ਕਿਉਂਕਿ ਸਾਰੇ ਲੀਡਰ ਜਿੱਦਾਂ ਹੀ ਅਜੇ ਕਾਊਂਟਿੰਗ ਖਤਮ ਹੋਈ ਸਾਰੇ ਲੀਡਰ ਇੱਥੇ ਪਹੁੰਚੇ, ਤਮਾਮ ਸਮਰਥਕ ਇੱਥੇ ਪਹੁੰਚੇ ਹੋਏ ਨੇ ਤੇ ਅਰੁਣ ਸੂਦ ਇੱਥੇ ਮੌਜੂਦ ਨੇ, ਪ੍ਰਧਾਨ, ਸਾਬਕਾ ਪ੍ਰਧਾਨ ਨੇ ਅਰੁਣ ਸੂਦ। ਤੁਸੀਂ ਕਹਿ ਰਹੇ ਸੀਗੇ ਕਿ ਰੋਚਕ ਹੋਣਗੇ, ਹੋ ਗਿਆ।
ਮੈਂ ਤੁਹਾਨੂੰ ਜੋ ਕਿਹਾ ਸੀਗਾ, ਮੈਂ ਉਹਦਾ ਕੋਈ ਆਧਾਰ ਸੀਗਾ। ਨੰਬਰ 1, ਇਹ ਨੀਤੀਗਤ ਅਲਾਈਅੰਸ ਨਹੀਂ ਸੀਗਾ, ਇਹ ਅਨਹੋਲੀ ਅਲਾਈਅੰਸ ਸੀ। ਇਹ ਅਸੀਂ ਨਹੀਂ, ਇਹਨਾਂ ਦੇ ਕਾਉਂਸਲਰ, ਇਹਨਾਂ ਦੇ ਨੇਤਾ ਵੀ ਕਹਿ ਰਹੇ ਸੀ, ਉਹਨਾਂ ਨੂੰ ਵੀ ਐਕਸੈਪਟੇਬਲ ਨਹੀਂ ਸੀ। ਦੂਸਰਾ ਗੱਲ ਸੀ ਕਿ ਇੱਕ ਸਾਲ ਤੋਂ ਇਹਨਾਂ ਕਾਂਗਰਸ ਪਾਰਟੀ ਔਰ ਆਮ ਆਦਮੀ ਪਾਰਟੀ ਦੇ ਮੇਅਰ ਦਾ ਕੁਸ਼ਾਸਨ ਔਰ ਭ੍ਰਸ਼ਟਾਚਾਰ ਕੌਂਸਲਰਾਂ ਲਈ ਇੱਕ ਬਹੁਤ ਵੱਡਾ ਮੁੱਦਾ ਬਣਿਆ। ਉਹਨਾਂ ਨੇ ਸ਼ਰੇਆਮ ਸਦਨ ਦੇ ਵਿੱਚ ਕਿਹਾ ਸੀਗਾ ਕਿ ਸਾਡੇ ਵਾਰਡਾਂ ਦੇ ਕੰਮ ਨਹੀਂ ਹੋ ਰਹੇ। ਅਗਲੇ ਸਾਲ ਜਨਰਲ ਚੁਣਾਵ ਹੈ, ਉਹਨਾਂ ਨੂੰ ਲੱਗਦਾ ਸੀਗਾ ਕਿ ਅਸੀਂ ਹਾਰਨ ਵਾਲੇ ਹਾਂ। ਉਹ ਚਾਹੁੰਦੇ ਸੀਗੇ ਕਿ ਭਾਰਤੀ ਜਨਤਾ ਪਾਰਟੀ ਜਿਹੜੀ ਆ ਉਹ ਸੁਸ਼ਾਸਨ ਦੇ ਲਈ ਜਾਣੀ ਜਾਂਦੀ ਹੈ। ਇਸ ਕਰਕੇ ਉਹਨਾਂ ਨੇ ਆਪਣੀ ਅੰਤਰਾਤਮਾ ਦੀ ਆਵਾਜ਼ ਨਾਲ ਵੋਟ ਦਿੱਤੀ।
ਕ੍ਰਾਸ VOTING ਤਾਂ ਹੋਈ ਹੈ।
ਡੈਫੀਨੇਟਲੀ, ਇਹਦੇ ਵਿੱਚ ਕੋਈ ਦੋ ਮਤ ਨਹੀਂ ਹੈ।
ਕਿਉਂਕਿ ਗਣਿਤ ਆ ਉਸ ਹਿਸਾਬ ਨਾਲ ਜਿੱਦਾਂ।
ਨਹੀਂ, ਸਾਡੇ ਕੋਲ 16 ਸੀਗੇ, ਲੇਕਿਨ ਗਣਿਤ ਦੇ ਬਾਰੇ ਚ ਮੈਂ ਤਾਂ ਹਲੇ ਇਹ ਜਿਹੜੇ 19 ਵੋਟਾਂ ਪਈਆਂ ਨਾ, ਇਹ ਸ਼ਾਇਦ ਕੋਈ ਕਮੀ ਰਹਿ ਗਈ ਆ। ਸ਼ਾਇਦ ਕੋਈ ਵਿਅਕਤੀ ਆਪਣੀ ਅੰਤਰਾਤਮਾ ਦੀ ਆਵਾਜ਼ ਨਾਲ ਤਾਂ ਵੋਟ ਪਾਉਂਦਾ ਸੀ, ਕੋਈ ਸ਼ਾਇਦ ਦਬਾਅ ਇਹਨਾਂ ਦੇ ਕੁਝ ਹੋਰ ਤਰੀਕੇ ਦੇ ਨਾਲ ਸ਼ਾਇਦ ਕੋਈ ਕਮੀ ਰਹਿ ਗਈ। ਇਹ ਜਿੱਤ ਹੋਰ ਵੱਡੀ ਹੋਣੀ ਸੀ।
ਅੱਛਾ, ਹੋਰ ਵੱਡੀ ਹੋਣੀ ਸੀ।
ਬਿਲਕੁਲ।
ਅੱਗੇ ਹੁਣ ਕਿਵੇਂ ਦੇਖਦੇ ਹੋ, ਜਿਹੜੇ ਆਰੋਪ ਤੁਸੀਂ ਲਾਉਂਦੇ ਸੀ ਹੁਣ ਫੰਡ ਦੀ ਕਮੀ ਆ, ਉਹ ਕਰੰਚ ਜਿਹੜਾ ਹੈਗਾ?
ਭਾਰਤੀ ਜਨਤਾ ਪਾਰਟੀ ਨੇ 2016 'ਚ ਮੈਂ 15 ਸਾਲ ਬਾਅਦ ਮੇਅਰ ਬਣਿਆ ਸੀ, ਉਦੋਂ ਵੀ ਐਸੇ ਹਾਲਤ ਸੀਗੇ, ਅਸੀਂ ਟਰੈਕ ਤੇ ਲਿਆਂਦਾ ਸੀਗਾ, ਡਿਵੈਲਪਮੈਂਟ ਦੇ ਕੰਮ ਕੀਤੇ ਸੀ, ਬਹੁਤ ਵੱਡੇ ਵੱਡੇ ਪ੍ਰੋਜੈਕਟ ਸ਼ਹਿਰ ਨੂੰ ਦਿੱਤੇ। ਔਰ ਹੁਣ ਵੀ ਅਸੀਂ ਜਿਹੜਾ ਹੈਗਾ ਇਸੇ ਕਾਰਪੋਰੇਸ਼ਨ ਨੂੰ ਫੇਰ ਤੋਂ ਟਰੈਕ ਤੇ ਲਿਆ ਕੇ ਚੰਡੀਗੜ੍ਹ ਦਾ ਵਿਕਾਸ ਕਰਾਂਗੇ, ਉਹਨੂੰ ਇੱਕ ਨਈ ਦਿਸ਼ਾ ਵੱਲ ਲੈ ਕੇ ਜਾਵਾਂਗੇ।
ਲਾਸਟ ਸਵਾਲ, ਐਤਕੀ ਬੀਜੇਪੀ ਇਕਜੁੱਟ ਵੀ ਦਿਖੀ।
ਬਿਲਕੁਲ, ਬੀਜੇਪੀ ਹਮੇਸ਼ਾ ਹੀ ਇਕਜੁੱਟ ਹੈ ਜੀ। ਬੀਜੇਪੀ ਦੇ ਸਾਰੇ ਨੇਤਾ, ਸਾਰੇ ਕਾਰਜਕਰਤਾ ਬਿਲਕੁਲ ਪੂਰੇ ਦਮਖਮ ਦੇ ਨਾਲ ਲੱਗੇ ਨੇ। ਉਹੀ ਇਸ ਜਿੱਤ ਦਾ ਜਿਹੜਾ ਹੈ ਬਿਲਕੁਲ ਕਾਰਨ ਹੈ।
ਸਾਬਕਾ ਪ੍ਰਧਾਨ ਸੀ arun sood ਕਹਿੰਦੇ ਬੀਜੇਪੀ ਇਕਜੁੱਟ ਰਹੀ ਔਰ ਅੰਤਰਾਤਮਾ ਦੀ VOTING ਦੇ ਹਿਸਾਬ ਨਾਲ ਜਿਹੜੀ ਹੈ ਵੋਟ ਪਈ ਹੈ ਤੇ 19 ਵੋਟਾਂ ਮੇਅਰ।
ਨਹੀਂ, ਹਰ ਬੰਦੇ ਦੀ ਆਪਣੀ ਇੱਛਾ, ਜਿਹੜੇ ਪਾਰਟੀ ਦੇ ਵਿੱਚ ਕੈਂਡੀਡੇਟ ਚੁਣ ਕੇ ਆਏ ਆ ਉਹਨਾਂ ਦੀ ਵੀ ਇੱਛਾ, ਉਹ ਕੀ ਚਾਹੁੰਦੇ ਆ, ਉੱਪਰਲੀ ਲੀਡਰਸ਼ਿਪ ਨੂੰ ਉਹ ਚੀਜ਼ ਜ਼ਰੂਰ ਸੁਣਨੀ ਚਾਹੀਦੀ ਹੈ, ਨਹੀਂ ਤਾਂ ਉਹਦਾ ਨਤੀਜਾ ਜਿਹੜਾ ਤੁਸੀਂ ਸਦਨ ਦੇ ਵਿੱਚ ਦੇਖਿਆ ਉਹੀ ਹੁੰਦਾ।
ਜਸਵੰਤ, ਕੌਨਫੀਡੈਂਟ ਬਹੁਤ ਸੀਗੇ ਤੁਸੀਂ ਪਹਿਲਾਂ ਹੀ, ਤੁਹਾਨੂੰ ਲੱਗ ਰਿਹਾ ਸੀ ਕਿ ਆਖਰ ਕਿਤੇ ਨਾ ਕਿਤੇ ਨਾਰਾਜ਼ਗੀ ਹੈਗੀ ਹੈ, ਕ੍ਰੋਸ VOTING ਹੋ ਸਕਦੀ ਹੈ?
ਕਿਸ ਤਰ੍ਹਾਂ ਦੀ ਕ੍ਰਾਸ VOTING ਵਗੈਰਾ ਹੋਣੀ ਹੈ?
ਬਹੁਤ ਕੌਨਫੀਡੈਂਟ ਸੀਗੇ।
ਭਾਈ, ਕ੍ਰਾਸ VOTING ਦੀ ਗੱਲ ਨਹੀਂ ਹੁੰਦੀ, ਗੱਲ ਹੁੰਦੀ ਹੈ ਕਿ ਤੁਸੀਂ ਦੇਖੋ, ਤੁਸੀਂ ਕਈ ਪਿਛਲੇ ਇੱਕ ਸਾਲ ਤੋਂ ਦੇਖ ਰਹੇ ਹੋ ਚੰਡੀਗੜ੍ਹ ਦਾ ਕੀ ਹਾਲ ਸੀਗਾ। ਜਿਹੜੇ ਉਹਨਾਂ ਦੇ ਚੁਣੇ ਹੋਏ ਮੇਅਰ ਦੇ ਜਿਹੜੇ ਕਾਉਂਸਲਰ ਸੀਗੇ, ਉਹਨਾਂ ਦੇ ਵਾਰਡ ਦੇ ਵਿੱਚ ਕੋਈ ਕੰਮ ਨਹੀਂ ਹੋ ਰਿਹਾ ਸੀਗਾ। ਸਾਡੀ ਤਾਂ ਬੜੀ ਦੂਰ ਦੀ ਗੱਲ ਹੈ, ਉਹਨਾਂ ਦੇ ਏਰੀਆ ਦੇ ਵਿੱਚ ਕੋਈ ਕੰਮ ਨਹੀਂ ਹੋ ਰਿਹਾ ਸੀ। ਤੇ ਬਦਲਾਵ ਹਰ ਬੰਦਾ ਮੰਗਦਾ ਤੇ ਸਿਰਫ ਉੱਪਰੋਂ ਕੋਈ ਨਹੀਂ ਦਿਖਾਉਂਦਾ, ਪਰ ਨਿਰਾਸ਼ਾ ਹਰ ਬੰਦੇ ਦੇ ਮਨ 'ਚ ਸੀਗੀ। ਉਹ ਅੱਜ ਨਿਰਾਸ਼ਾ ਦਾ ਜਿਹੜਾ ਨਤੀਜਾ ਤੁਸੀਂ ਸਦਨ ਦੇ ਵਿੱਚ ਦੇਖਿਆ।
ਦੇਖੋ, ਵੈਲਿਡ ਤਾਂ ਹੋਈ ਨਹੀਂ, ਵੈਲਿਡ ਤਾਂ ਨਹੀਂ ਹੋਈ, ਲੇਕਿਨ ਕ੍ਰਾਸ ਵੋਟ ਜਿਹੜਾ ਹੈਗਾ ਜ਼ਰੂਰ ਹੋਇਆ, ਜਿੱਦਾਂ ਤੁਸੀਂ ਵੀ ਕਹਿ ਰਹੇ ਹੋ,
ਕਿੰਨੀਆਂ ਵੋਟਾਂ ਤੁਹਾਨੂੰ ਪਈਆਂ ਨੇਗੀਆਂ ਇਹ?
19-17 ਦੀ ਰੇਸ਼ੋ ਨਾਲ ਅੱਜ ਜਿਹੜਾ ਨਤੀਜਾ ਆਇਆ ਹੋਇਆ, 19 ਭਾਰਤੀ ਜਨਤਾ ਪਾਰਟੀ ਨੂੰ, 17 ਇੰਡੀ ਗਠਬੰਧਨ ਨੂੰ ਪਈ ਹੈ, 0 ਨਾਨ ਵੈਲਿਡ ਵੋਟ ਹੈ।
ਯਾਨੀ 19 ਬੀਜੇਪੀ ਨੂੰ ਮਿਲੀ ਹੈ।
ਤੇ ਇਹਦਾ ਮਤਲਬ ਹੈ ਕਿਸੇ ਨੇ ਆਪਣੀ ਵੋਟ ਖਰਾਬ ਨਹੀਂ ਕੀਤੀ ਤੇ ਸਭ ਨੇ ਆਪਣੇ ਮਨ ਦੀ ਸੁਣ ਕੇ ਅੱਜ ਭਾਰਤੀ ਜਨਤਾ ਪਾਰਟੀ ਨੂੰ ਵੋਟ ਪਾਈ ਹੈ।
ਠੀਕ।
ਜਦ ਮੇਅਰ ਦੇ ਰਸਤੇ ਖੁੱਲ ਗਏ ਤਾਂ ਸੀਨੀਅਰ ਡਿਪਟੀ, ਡਿਪਟੀ ਮੇਅਰ ਤਾਂ ਕੁਝ ਵੀ ਨਹੀਂ ਉਹਦੇ ਅੱਗੇ।
ਇੱਕ ਜਸਵੰਤ, ਬਹੁਤ ਵੱਡੀ ਗੱਲ ਹੈ ਕਿ ਬਹੁਮਤ ਜਿਹੜਾ ਹੈਗਾ ਉਹ ਆਮ ਆਦਮੀ ਪਾਰਟੀ ਤੇ ਕਾਂਗਰਸ ਦੇ ਕੋਲ ਸੀਗਾ, ਲੇਕਿਨ ਬੀਜੇਪੀ ਦੀ ਇੱਕ ਵੱਡੀ ਜਿੱਤ ਕਹਿ ਸਕਦੇ।
ਇਦਾਂ ਕਿ ਬਹੁਮਤ ਦੀ ਗੱਲ ਤੁਸੀਂ ਕਰਦੇ ਹੋ, ਪਰ ਬਹੁਮਤ ਮੈਨੂੰ ਲੱਗਦਾ ਨਹੀਂ। ਤੁਸੀਂ ਕੱਲ ਦੇ ਇੱਕ ਦਿਨ ਪਹਿਲਾਂ ਰਾਜਾ ਵੜਿੰਗ ਜਿਹੜੇ ਪੰਜਾਬ ਕਾਂਗਰਸ ਦੇ ਅਧਿਅਕਸ਼ ਆ, ਉਹਨਾਂ ਦਾ ਕੀ ਬਿਆਨ ਆਇਆ ਸੀਗਾ ਕਿ ਸਾਡਾ ਕੋਈ ਗਠਬੰਧਨ ਨਹੀਂ, ਆਪਾਂ ਉੱਪਰ ਲੀਡਰਸ਼ਿਪ ਨਾਲ ਗੱਲ ਕਰਾਂਗੇ। ਮੈਨੂੰ ਲੱਗਦਾ ਕਿ ਕਾਉਂਸਲਰ ਦੇ ਮਨ ਦੇ ਵਿੱਚ, ਹੁਣ ਇਹ ਨਹੀਂ ਪਤਾ ਕਿ ਕਿਹੜੀ ਪਾਰਟੀ ਦੇ ਕਾਉਂਸਲਰ ਦੇ ਮਨ ਦੇ ਵਿੱਚ ਨਿਰਾਸ਼ਾ ਸੀਗੀ, ਪਰ ਜੋ ਵੀ ਨਿਰਾਸ਼ਾ ਸੀਗੀ ਉਹਨੇ ਭਾਰਤੀ ਜਨਤਾ ਪਾਰਟੀ ਨੂੰ ਸਮਰਥਨ ਦਿੱਤਾ ਤੇ ਅੱਜ ਬਹੁਮਤ ਨਾਲ ਭਾਰਤੀ ਜਨਤਾ ਪਾਰਟੀ ਦਾ ਮੇਅਰ ਬਣਿਆ।
ਸੀਨੀਅਰ ਡਿਪਟੀ ਮੇਅਰ ਤੇ ਡਿਪਟੀ ਮੇਅਰ ਦਾ ਵੀ ਕੁਛ ਹੀ ਦੇਰ ਦੇ ਬਾਅਦ ਰਿਜ਼ਲਟ ਆਉਣ ਵਾਲਾ।
ਹੁਣ ਅੱਧੇ ਘੰਟੇ ਸਭ ਕੁਝ ਕਲੀਅਰ ਹੋ ਜਾਏਗਾ ਜੀ।
ਠੀਕ ਹੈ, ਤੇ ਬਿਲਕੁਲ ਕਾਉਂਸਲਰ ਨੇ ਬੀਜੇਪੀ ਦੇ, ਇਹਨਾਂ ਵੱਲੋਂ ਜਿਹੜੀ ਜਾਣਕਾਰੀ ਦਿੱਤੀ ਗਈ ਹੈ ਕਿ ਸਾਰੀਆਂ ਚੀਜ਼ਾਂ ਜਿਹੜੀ ਹੈਗੀ ਹੈ, ਔਰ ਪਹਿਲਾਂ ਹੀ ਸਾਨੂੰ ਪਤਾ ਸੀਗਾ ਕਿ ਆਪਸੀ ਜਿਹੜਾ ਕਲਹ ਹੈ ਆਮ ਆਦਮੀ ਪਾਰਟੀ ਤੇ ਕਾਂਗਰਸ ਦਾ, ਉਹ ਜ਼ਰੂਰ ਵੇਖਣ ਨੂੰ ਮਿਲ ਰਿਹਾ, ਜਿਸ ਕਰਕੇ ਜਿਹੜਾ ਅੱਜ ਇਹ ਮੇਅਰ ਚੰਡੀਗੜ੍ਹ ਦੇ ਵਿੱਚ BJP ਦਾ ਹੋਇਆ। ਯਾਨੀ ਕਿ ਕਹਿ ਸਕਦੇ ਹਾਂ ਕਿ ਇੱਕ ਵੱਡੀ ਸਫਲਤਾ, ਇੱਕ ਵੱਡਾ ਕਹਿ ਸਕਦੇ ਹਾਂ ਕਿ ਇੱਕ ਪੂਰੀ ਗੇਮ ਜਿਹੜੀ ਹੈ ਉਹ ਘੁੰਮ ਚੁੱਕੀ ਹੈ, ਕਿਉਂਕਿ ਬਹੁਮਤ ਦੀ ਅਸੀਂ ਗੱਲ ਕਰ ਲਈ, ਅਸੀਂ ਪਹਿਲਾਂ ਵੀ ਜ਼ਿਕਰ ਕੀਤਾ ਸੀ ਸਵੇਰ ਤੋਂ ਲੈ ਕੇ ਲਗਾਤਾਰ ਗਰਾਊਂਡ ਜ਼ੀਰੋ ਤੇ News18 ਵੱਲੋਂ ਤੁਸੀਂ ਦੇਖ ਰਹੇ ਸੀਗੇ ਕਿ 19 ਪਲੱਸ 1 20 ਵੋਟਾਂ ਸੀਗੀ ਆਮ ਆਦਮੀ ਪਾਰਟੀ ਤੇ ਕਾਂਗਰਸ ਦੇ ਕੋਲ ਔਰ BJP ਦੇ ਕੋਲ ਸੀਗੀ 16, ਤੇ ਹੁਣ ਜਿਹੜਾ ਰੇਸ਼ੋ ਆਇਆ 19 ਤੇ 17, 17 ਜਿਹੜੀ ਹੈ ਪ੍ਰੇਮਲਤਾ ਨੂੰ ਆਮ ਆਦਮੀ ਪਾਰਟੀ ਦੇ ਜਿਹੜੇ ਕੈਂਡੀਡੇਟ ਹੈ ਮੇਅਰ ਦੇ ਉਹਨਾਂ ਨੂੰ ਪਈ ਹੈ ਤੇ 19 ਵੋਟਾਂ ਜਿਹੜੀ ਹੈ ਉਹ ਹਰਪ੍ਰੀਤ ਕੌਰ ਬਬਲਾ, ਜਿਹੜੀ ਚੰਡੀਗੜ੍ਹ ਦੀ ਹੁਣ ਨਵੀਂ ਮੇਅਰ ਬਣੀ ਹੈ, ਉਹਨਾਂ ਨੂੰ ਮਿਲੀ ਹੈ। ਯਾਨੀ ਕਿ ਕ੍ਰਾਸ VOTING ਹੋਈ ਹੈ, ਕਿਉਂਕਿ ਇਹਦੇ ਵਿੱਚ ਇਨਵੈਲਿਡ ਕੋਈ ਵੀ ਵੋਟ ਨਹੀਂ ਹੈ, ਜ਼ੀਰੋ ਇਨਵੈਲਿਡ ਵੋਟ ਹੈ। ਤਾਂ ਕਿਤੇ ਨਾ ਕਿਤੇ ਹੁਣ ਤੁਸੀਂ ਖੁਦ ਅੰਦਾਜ਼ਾ ਲਾ ਸਕਦੇ ਹੋ ਕਿ ਕਿਸ ਤਰ੍ਹਾਂ ਦਾ ਸਰਕਮਸਟੈਂਸ ਰਹੇ, ਕਿਸ ਤਰ੍ਹਾਂ ਦਾ ਸਿਨੈਰੀਓ ਜਿਹੜਾ ਉਹ ਬਣਿਆ ਹੈ। ਹਾਲਾਂਕਿ BJP ਲਗਾਤਾਰ ਇਹਦੇ ਵਿੱਚ ਕੌਨਫੀਡੈਂਟ ਸੀਗੀ ਔਰ ਜਿਹੜੇ ਲੀਡਰ ਨੇ ਕਾਂਗਰਸ ਦੇ, ਪ੍ਰੇਮਲਤਾ ਮੈਮ ਕੁਝ 2 ਮਿੰਟ, ਪ੍ਰੇਮਲਤਾ ਜਿਹੜੇ ਨੇ ਮੇਅਰ ਦੇ ਕੈਂਡੀਡੇਟ, ਜਿਨ੍ਹਾਂ ਹਾਲਾਂਕਿ ਹਾਰ ਹੋਈ ਹੈ, 17 ਵੋਟਾਂ ਇਹਨਾਂ ਨੂੰ ਜਿਹੜੇ ਹੈਗੀ ਉਹ ਮਿਲੀ ਹੈ।
ਸਰਕਾਰ ਜਿੰਦਾਬਾਦ ਦੇ ਨਾਅਰਿਆਂ ਦੀ ਗੱਲ ਕਰੀਏ ਔਰ ਤਸਵੀਰਾਂ ਤੁਸੀਂ ਦੇਖੋ ਕਿ ਕਿਵੇਂ ਜੋਸ਼ ਤੇ ਜਸ਼ਨ, BJP ਦੇ ਮੇਅਰ ਬਣਨ ਤੋਂ ਬਾਅਦ ਜੋਸ਼ ਤੇ ਜਸ਼ਨ ਇੱਥੇ ਤਸਵੀਰਾਂ ਤੁਸੀਂ ਨਜ਼ਰ ਆ ਰਿਹਾ ਹੋਣਾ।
ਕੋਸ਼ਿਸ਼ ਵੀ ਕਰਾਂਗੇ ਇਹਨਾਂ ਨਾਲ ਅਸੀਂ ਗੱਲਬਾਤ ਕਰਨ ਦੀ, ਲੇਕਿਨ ਫਿਲਹਾਲ ਉਹ ਗੱਲਬਾਤ ਜਿਹੜੇ ਉਹ ਨਹੀਂ ਕਰਦੇ ਨਜ਼ਰ ਆ ਰਹੇ।
ਤਸਵੀਰਾਂ ਤੁਸੀਂ ਦੇਖੋ,
ਲੇਕਿਨ BJP ਪਹਿਲਾਂ ਤੋਂ ਹੀ ਕੌਨਫੀਡੈਂਟ ਸੀ। ਹਾਲਾਂਕਿ ਇੱਥੇ ਪੂਰਾ ਪੁਲਿਸ ਵੱਲੋਂ ਪੂਰਾ ਇੱਥੇ ਪਹਿਰਾ ਲਾਇਆ ਗਿਆ ਔਰ ਜਿਹੜੇ ਕਾਉਂਸਲਰਸ ਨੇ ਆਮ ਆਦਮੀ ਪਾਰਟੀ ਦੇ ਉਹ ਹੁਣ ਬਾਹਰ ਨਿਕਲ ਰਹੇ ਨੇ ਔਰ ਤਸਵੀਰਾਂ ਤੁਸੀਂ ਵੇਖ ਰਹੇ ਹੋ ਕਿ ਕਿਸ ਤਰ੍ਹਾਂ ਹਾਲਾਂਕਿ ਕਾਫੀ ਪ੍ਰੇਮਲਤਾ ਜਿਹੜੀ ਹੈਗੀ ਉਹ ਜਾਂਦੇ ਨਜ਼ਰ ਆ ਰਹੇ ਨੇ, ਕਿਸੇ ਵੀ ਤਰ੍ਹਾਂ ਦੀ ਕੋਈ ਗੱਲਬਾਤ ਜਿਹੜੀ ਹੈ ਉਹਨਾਂ ਵੱਲੋਂ ਨਹੀਂ ਕੀਤੀ ਗਈ ਹੈ। ਲੇਕਿਨ ਕਿਤੇ ਨਾ ਕਿਤੇ
ਨਜ਼ਰ ਆ ਰਿਹਾ ਹੋਣਾ। ਤਸਵੀਰਾਂ ਤੁਸੀਂ ਦੇਖੋ, ਡਾਂਸ ਕਰਕੇ।
ਕੋਸ਼ਿਸ਼ ਕਰਾਂਗੇ ਜਿਹੜੇ ਪ੍ਰੇਮਲਤਾ ਜਿਹੜੇ ਨੇ ਤੇ ਕਿਤੇ ਨਾ ਕਿਤੇ ਬਹੁਤ ਸਾਰੀ ਚੀਜ਼ਾਂ ਨੇ ਕਿ ਕੋਸ਼ਿਸ਼ ਅਸੀਂ ਜ਼ਰੂਰ ਕੀਤੀ ਹੈ ਉਹਨਾਂ ਦੇ ਨਾਲ ਗੱਲਬਾਤ ਕਰਨ ਦੀ, ਲੇਕਿਨ ਕਿਸੇ ਵੀ ਤਰ੍ਹਾਂ ਦੀ ਉਹਨਾਂ ਨਾਲ ਗੱਲਬਾਤ ਨਹੀਂ ਕਰਦੇ ਨਜ਼ਰ ਆਏ। ਲੇਕਿਨ ਪੂਰਾ ਜਿਹੜੀ ਕਹਿ ਸਕਦੇ ਹਾਂ ਕਿ ਪੂਰੀ ਗੇਮ ਉਹ ਪਲਟ ਚੁੱਕੀ ਹੈ। BJP ਨੂੰ 19 ਵੋਟਾਂ ਪਈਆਂ, ਯਾਨੀ ਕਿ 16 ਸੀ, 3 ਵੋਟਾਂ ਕ੍ਰਾਸ ਵੋਟਾਂ ਹੋਈ ਹੈ, ਯਾਨੀ ਕਿ ਉਹ ਕਿੰਨੇ ਪਾਈ ਹੈ। ਹਾਲਾਂਕਿ BJP ਇਹ ਜ਼ਰੂਰ ਕਹਿੰਦੀ ਨਜ਼ਰ ਆ ਰਹੀ ਹੈ ਕਿ ਪਹਿਲਾਂ ਤੋਂ ਹੀ ਇੰਟਰਨਲ ਜਿਹੜਾ ਕਲੈ ਆਮ ਆਦਮੀ ਪਾਰਟੀ ਦੇ ਕਾਂਗਰਸ ਦਾ ਦੇਖਣ ਨੂੰ ਮਿਲ ਰਿਹਾ ਸੀਗਾ, ਚਾਹੇ ਉਹ ਡਿਵੈਲਪਮੈਂਟ ਦੀ ਗੱਲ ਹੋਵੇ, ਚਾਹੇ ਉਹ ਕੰਮ।